ਕਰਾਈ ਗਈ ਜੀ ਗਿੱਦੜਬਾਹਾ ਜ਼ਿਮਨੀ ਚੋਣ। ਹੁਣ ਗਿੱਦੜਬਾਹਾ ਦਾ ਚਰਚਾ ਹੀ ਕਿਉਂ ਹੋ ਗਿਆ ਬਾਕੀ ਚਾਰ ਸੀਟਾਂ ਦੇ ਮੁਕਾਬਲੇ? ਹਾਲਾਂਕਿ ਬਾਕੀਆਂ ਸੀਟਾਂ ਦੇ ਉੱਤੇ ਵੀ ਚਰਚੇ ਦੀ ਗੱਲ ਤੇ ਛਿੜਨੀ ਚਾਹੀਦੀ ਹੈ, ਪਰ ਗਿੱਦੜਬਾਹਾ ਸਭ ਤੋਂ ਮੂਹਰਲੀਆਂ ਕਤਾਰਾਂ ਵਿੱਚ, ਮੂਹਰਲੀਆਂ ਸਫਾਂ 'ਚ ਕਿਵੇਂ ਆ ਗਿਆ?
ਸਮਝੇ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਲੰਧਰ ਜਿਮਨੀ ਚੋਣ ਤੋਂ ਬਾਅਦ ਚਾਰ ਪੰਜਾਬ ਦੇ ਵਿੱਚ ਹੋਰ ਜਿਮਨੀ ਚੋਣਾਂ ਹੋਣੀਆਂ, ਜਿਹਦੇ ਵਿੱਚ ਗੁਰਦਾਸਪੁਰ ਦਾ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ, ਹੁਸ਼ਿਆਰਪੁਰ ਦਾ ਵਿਧਾਨ ਸਭਾ ਹਲਕਾ ਚੱਬੇਵਾਲ, ਬਰਨਾਲਾ ਦਾ ਵਿਧਾਨ ਸਭਾ ਹਲਕਾ ਬਰਨਾਲਾ ਤੇ ਮੁਕਤਸਰ ਦਾ ਵਿਧਾਨ ਸਭਾ ਹਲਕਾ ਗਿੱਦੜਬਾਹਾ। ਹੁਣ ਸਵਾਲ ਹੈ ਕਿ ਇਸ ਕਰਕੇ ਚਰਚਾ ਆ ਗਈ ਹੈ ਗਿੱਦੜਬਾਹਾ ਦੇ ਵਿੱਚ ਕਿ ਜਿਹੜੇ ਭਗਵੰਤ ਸਿੰਘ ਬਾਜੇਕੇ ਨੇ, ਕਿਉਂਕਿ ਉਹ ਵੀ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹ ਵੀ ਦੂਜੇ ਸਾਲ ਉਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ। ਹੁਣ ਬਾਜੇਕੇ ਦੇ ਪਰਿਵਾਰ ਨੂੰ ਵੀ ਲੱਗਾ, ਕਿਉਂਕਿ ਉਹਨਾਂ ਦੇ ਮੁੰਡੇ ਦੀ ਵੀਡੀਓ ਆਈ ਹੈ, ਵੀਡੀਓ ਤੋਂ ਬਾਅਦ ਚਰਚਾ ਗਿੱਦੜਬਾਹਾ ਦੇ ਹੋਣੀ ਸ਼ੁਰੂ ਹੋ ਚੁੱਕੀ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਲੋਕ ਜਿਤਾ ਸਕਦੇ ਨੇ ਤੇ ਫਿਰ ਗਿੱਦੜਬਾਹੇ ਦੇ ਲੋਕ ਭਗਵੰਤ ਸਿੰਘ ਬਾਜੇਕੇ ਨੂੰ ਕਿਉਂ ਨਹੀਂ ਜਿਤਾ ਸਕਦੇ ਹੈਗੇ ਨੇ। ਇਸ ਕਰਕੇ ਨਵੀਂ ਚਰਚਾ ਛਿੜੀ ਜਾ ਚੁੱਕੀ ਹੈ ਕਿ ਕੀ ਗਿੱਦੜਬਾਹਾ ਜਿਮਨੀ ਚੋਣ ਡਿਬਰੂਗੜ੍ਹ 'ਚ ਜੇਲ੍ਹ 'ਚ ਬੰਦ ਭਗਵੰਤ ਸਿੰਘ ਬਾਜੇਕੇ ਲੜਨਗੇ। ਇਹ ਚਰਚਾ ਸ਼ੁਰੂ ਹੋ ਗਈ। ਜਿੱਥੇ ਭਗਵੰਤ ਸਿੰਘ ਬਾਜੇਕੇ ਚੋਣ ਲੜਦੇ ਨੇ ਤੇ ਉੱਥੇ ਕੀ shiromani akali dal ਵੱਲੋਂ ਡਿੰਪੀ ਢਿੱਲੋਂ ਪਰਿਵਾਰ ਹੀ ਚੋਣ ਲੜਨਗੇ ਜਾਂ ਫਿਰ sukhbir singh badal ਹੋਣੀ ਚੋਣ ਲੜਨਗੇ? ਕਿਉਂਕਿ ਬਾਦਲ ਪਰਿਵਾਰ ਦੀ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਇਹ ਗਿੱਦੜਬਾਹਾ ਸੀਟ ਹੀ ਮੰਨੀ ਗਈ, ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵੀ ਇੱਥੋਂ ਸ਼ਾਇਦ ਦੋ ਵਾਰਾਂ ਐਮ ਐਲ ਏ ਰਹੇ ਨੇ, ਉਸ ਤੋਂ ਬਾਅਦ ਤਿੰਨ ਚਾਰ ਦਫਾ ਐਮ ਐਲ ਏ ਮਨਪ੍ਰੀਤ ਸਿੰਘ ਬਾਦਲ ਰਹੇ ਨੇ, ਜਦੋਂ akali dal ਦਾ ਹੀ ਹਿੱਸਾ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਇਹ ਵੀ ਹੋ ਸਕਦਾ ਕਿ ਜੇ ਭਗਵੰਤ ਸਿੰਘ ਬਾਜੇਕੇ ਚੋਣ ਲੜਦੇ ਨੇ ਜਾਂ ਅਜਿਹੀ ਸਥਿਤੀ ਦੇ ਵਿੱਚ sukhbir singh badal ਚੋਣ ਲੜਦੇ ਨੇ, ਫਿਰ ਮੈਂ ਮਹਿਸੂਸ ਕਰਦਾ ਜਾਂ ਪੰਜਾਬ ਦੀ ਜਨਤਾ ਜਾਂ ਗਿੱਦੜਬਾਹੇ ਦੀ ਮਹਿਸੂਸ ਜਨਤਾ ਕਰਨਗੇ ਕਿ ਫਿਰ amrita warring ਉੱਥੋਂ ਚੋਣ ਨਹੀਂ ਲੜਨਗੇ। ਹੋ ਸਕਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਇੱਕ ਵੱਡਾ ਦਿਲ ਦਿਖਾਉਂਦੇ ਹੋਏ ਇਹ ਸਾਬਤ ਕਰਨ ਕਿ ਮੈਂ ਪਾਰਟੀ ਪ੍ਰਧਾਨ ਹਾਂ, ਮੇਰਾ ਪਰਿਵਾਰ ਨਹੀਂ ਲੜੇਗਾ, ਤੇ ਉੱਥੋਂ ਕਿਸੇ ਆਪਣੇ ਉਮੀਦਵਾਰ, ਕਿਸੇ ਹੋਰ ਵਰਕਰ ਨੂੰ ਟਿਕਟ ਦੇ ਕੇ ਆਪਣੇ ਆਪ ਨੂੰ ਹੋਰ ਵੱਡਾ ਕੋਸ਼ਿਸ਼ ਕਰਨਗੇ, ਕਿਉਂਕਿ ਅਸਲ ਦੇ ਵਿੱਚ ਗਿੱਦੜਬਾਹਾ ਹੁਣ ਰਾਜਾ ਵੜਿੰਗ ਵਾਸਤੇ ਬੜੀ ਟਫ ਫਾਈਟ ਉੱਥੇ ਸੀਟ ਬਣ ਚੁੱਕੀ ਹੈ। ਤੇ ਉਹਨਾਂ ਦੀਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਿਹੜੀ ਨਜ਼ਰ ਆ ਉਹ ਮੁਕਤਸਰ ਦੇ ਵਿੱਚ ਹੀ, ਬਾਈ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਨਜ਼ਰ ਆ ਉਹ ਮੁਕਤਸਰ ਸੀ, ਕਿਉਂਕਿ ਮੁਕਤਸਰ ਦੇ ਵਿੱਚ ਜਿਹੜਾ ਮਰਹੂਮ ਮੁੱਖ ਮੰਤਰੀ ਹਰਚੰਦ ਸਿੰਘ ਬਰਾੜ ਦਾ ਜਿਹੜਾ ਟੱਬਰ ਉਹ ਲਗਾਤਾਰ ਤਿੰਨ ਵਾਰਾਂ ਚੋਣ ਹਾਰ ਚੁੱਕਾ। ਤੇ ਹੋ ਸਕਦਾ ਕਿ ਇਸ ਵਾਰ ਰਾਜਾ ਅਮਰਿੰਦਰ ਸਿੰਘ ਦੀ ਜੀਵਨ ਸਾਥਣ amrita warring ਇਹ ਬਾਈ ਇਲੈਕਸ਼ਨ ਨਾ ਲੜੇ, ਜੇ ਇੱਥੋਂ ਭਗਵੰਤ ਸਿੰਘ ਬਾਜੇਕੇ ਜਾਂ sukhbir singh badal ਆ ਜਾਂਦੇ ਨੇ, ਹੋ ਸਕਦਾ ਕਿ ਉਹ ਫਿਰ ਸਤਾਈ ਦੇ ਵਿੱਚ ਮੁਕਤਸਰ ਤੋਂ ਹੀ ਚੋਣ ਲੜੇਗੀ amrita warring, ਇਹ ਚਰਚਾ ਹੋ ਚੁੱਕੀ। ਲੇਕਿਨ ਅਗਰ ਭਗਵੰਤ ਭਗਵੰਤ ਸਿੰਘ ਬਾਜੇਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਅਸਲ ਦੇ ਵਿੱਚ ਪੰਜਾਬ ਦਾ ਜਿਹੜਾ ਜ਼ਿਲ੍ਹਾ ਮੋਗਾ, ਮੋਗੇ ਦੀ ਧਰਮਕੋਟ ਸਬ ਡਿਵੀਜ਼ਨ ਦੇ ਪਿੰਡ ਬਾਜੇਕੇ ਦਾ ਵਸਨੀਕ ਆ ਤੇ ਗਿੱਦੜਬਾਹਾ ਤੋਂ ਜਿਮਨੀ ਚੋਣ ਲੜਨ ਬਾਰੇ ਉਹਨਾਂ ਦੇ ਪੁੱਤ ਨੇ ਹੀ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ। ਹਾਲਾਂਕਿ ਉਹਨਾਂ ਦੇ ਜਿਹੜੇ ਪੁੱਤ ਨੇ ਨਾਬਾਲਗ ਨੇ, ਲੇਕਿਨ ਫਿਰ ਵੀ ਸ਼ਾਇਦ ਉਹਨਾਂ ਨੂੰ ਲੱਗਾ ਹੋਊਗਾ ਕਿ ਜੇ amrit singh khalsa ਜਿਹੜੇ ਖਡੂਰ ਸਾਹਿਬ ਤੋਂ ਜਿੱਤ ਸਕਦੇ ਨੇ ਜਾਂ ਫਿਰ ਲੋਕੀ ਉਹਨਾਂ ਦਾ ਮੁੱਲ ਪਾ ਦਿੰਦੇ ਨੇ ਉਹਨਾਂ ਦੇ ਪਿਤਾ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦੇ ਸਰਬਜੀਤ ਸਿੰਘ ਖਾਲਸਾ, ਤੇ ਮੇਰੇ ਪਿਤਾ ਵੀ ਕਿਉਂ ਨਹੀਂ ਚੋਣ ਲੜ ਸਕਦੇ? ਉਹਨਾਂ ਦੇ ਬੱਚੇ ਦੇ ਜਜ਼ਬਾਤ ਆ। ਲੇਕਿਨ ਕਿਤੇ ਨਾ ਕਿਤੇ ਜਿਹੜੇ ਹੁਣ ਬਾਜੇਕੇ ਨੂੰ ਚੋਣ ਲੜਾਉਂਦੇ ਨੇ, ਉਹਨਾਂ ਨੇ ਇੱਕ ਬੱਚੇ ਦੇ ਜਜ਼ਬਾਤਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਬੱਚੇ ਕੋਲੋਂ ਹੀ ਅਪੀਲ ਕਰਵਾਈ ਜਾਵੇ ਕਿ ਮੇਰੇ ਪਿਓ ਦਾ ਕੋਈ ਕਸੂਰ ਵੀ ਨਹੀਂ ਹੈ ਤੇ ਉਹ ਪਿਛਲੇ ਦੋ ਸਾਲ ਤੋਂ ਜੇਲ੍ਹ ਵਿੱਚ ਬੰਦ ਨੇ। ਤੇ ਫਿਰ ਸ਼ਾਇਦ ਬੱਚੇ ਦੀ ਜਿਹੜੀ ਅਪੀਲ ਆ, ਹਰ ਕੋਈ ਅਪੀਲ ਜਾਂ ਜਿਹੜੇ ਜਜ਼ਬਾਤ ਆ ਉਸੇ ਜ਼ਿਆਦਾ ਸੈਂਟੀ ਹੋ ਜਾਂਦਾ, ਖਾਸ ਕਰਕੇ ਮਾਈਆਂ, ਭੈਣਾਂ, ਬੀਬੀਆਂ, ਕਿ ਬੱਚੇ ਦਾ ਪਿਓ, ਕੋਈ ਹਰ ਕੋਈ ਹੁੰਦਾ ਕਿ ਬੱਚੇ ਦਾ ਪਿਓ ਪਿਓ ਸਿਰ ਤੇ ਹੋਵੇ, ਉਹ ਜੇਲ੍ਹ ਦੇ ਵਿੱਚ ਬੰਦ ਹੋਵੇ।
ਇੱਥੇ ਇੱਕ ਹੂੰ ਇੱਥੇ ਨਾਲ ਇੱਕ ਜਿਹੜਾ ਗਿੱਦੜਬਾਹਾ ਜ਼ਿਮਨੀ ਚੋਣ ਦੇ ਮੱਦੇਨਜ਼ਰ ਹੀ ਆਪਾਂ ਗੱਲ ਕਰੀਏ, ਵੈਸੇ ਤੇ ਉੱਥੇ ਢਿੱਲੋਂ ਪਰਿਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ shiromani akali dal ਵੱਲੋਂ, ਪਰ ਜਿਸ ਢੰਗ ਦੇ ਨਾਲ ਉੱਥੇ ਸੁਖਬੀਰ ਸਿੰਘ ਬਾਦਲ ਦੇ ਵੀ ਚਰਚੇ ਨੇ ਕਿ ਖੁਦ ਮੈਦਾਨ 'ਚ ਆ ਸਕਦੇ ਨੇ, ਕਿਉਂਕਿ ਉਹਨਾਂ ਨੇ ਲੋਕ ਸਭਾ ਦੀ ਚੋਣ ਨਹੀਂ ਲੜੀ, ਫਿਰੋਜ਼ਪੁਰ ਤੋਂ ਐਮਪੀ ਰਹੇ ਉਹ ਪਿਛਲੇ ਵਰਾਂ 'ਚ। ਪਰ ਹੁਣ ਸੁਖਬੀਰ ਸਿੰਘ ਬਾਦਲ ਦੀਆਂ ਜਿਵੇਂ ਚੁਣੌਤੀਆਂ ਨੇ, ਇੱਕ ਪਾਸੇ ਧੜੇ ਬਾਗੀ ਹੋਏ ਫਿਰਦੇ ਆ, ਇੱਕ ਪਾਸੇ ਉਹਨਾਂ ਦੇ ਲਈ ਮਤੇ ਪੈ ਰਹੇ ਆ, ਇੱਕ ਪਾਸੇ ਉਹਨਾਂ ਦੇ ਖਿਲਾਫ ਵੀ ਮਤੇ ਪੈ ਰਹੇ ਆ, ਤੇ ਇਸ ਸਿਚੁਏਸ਼ਨ ਦੇ ਵਿੱਚ ਜਿੱਥੇ ਉਹਨਾਂ ਨੂੰ ਜਿਹੜੀ ਇਹ ਜ਼ਿਮਨੀ ਚੋਣ ਦੇ ਵਿੱਚ ਵੀ ਉਮੀਦਵਾਰ ਉਹਨਾਂ ਨੇ ਕਿਹਾ ਕਿ ਸਾਡਾ ਉਮੀਦਵਾਰ ਨਹੀਂ ਹੈ, ਤਾਂ ਫਿਰ ਉਹ ਖੁਦ ਜਦੋਂ ਗਿੱਦੜਬਾਹਾ ਦੀ ਹਾਲਾਂਕਿ ਸਮਾਂ ਪਿਆ ਉਦੋਂ ਤੱਕ ਹੋ ਸਕਦਾ ਕਿਹੜੇ ਬਾਗੀ ਧੜੇ ਨੇ ਉਹ ਸ਼ਾਂਤ ਹੋ ਜਾਣ ਜਾਂ ਉਦੋਂ ਤੱਕ ਹਾਲਾਤ ਇਹ ਨਾ ਰਹਿਣ ਜਿਹੜੇ ਅੱਜ ਚੱਲ ਰਹੇ ਨੇ। ਕੀ ਇਹਨਾਂ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਲਈ ਚੋਣ ਲੜਨਾ ਉੱਥੇ ਹੋਰ ਨਹੀਂ ਚੁਣੌਤੀ ਪੂਰਨ ਰਹੇਗਾ?
ਦੇਖੋ, ਸੁਖਬੀਰ ਵਾਸਤੇ ਤੇ ਚੁਣੌਤੀਆਂ ਹੋ ਚੁੱਕੀਆਂ, ਇਹਦਾ ਤੇ ਸਪਸ਼ਟ ਹੈ ਸੰਦੀਪ ਕਿ ਮੁੱਖ ਮੰਤਰੀ ਜਿਹੜੇ ਪੰਜ ਦਫਾ ਰਹਿ ਚੁੱਕੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ, ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਤੇ ਕੰਟਰੋਲ ਨਹੀਂ ਕਰ ਪਾਇਆ ਗਏ, ਜਾਂ ਉਹਨਾਂ ਦੀ ਵਿਜ਼ਨ ਦੀ ਘਾਟ ਤੇ ਨਹੀਂ ਹੋ ਸਕਦੀ, ਲਿਆਕਤ ਦੀ ਕੋਈ ਘਾਟ ਨਹੀਂ ਹੋ ਸਕਦੀ, ਲੇਕਿਨ ਲਗਾਤਾਰ ਉਹਨਾਂ ਦੀ ਅਗਵਾਈ ਦੇ ਵਿੱਚ ਚਾਰ ਇਲੈਕਸ਼ਨਾਂ ਲੜੀਆਂ ਗਈਆਂ ਤੇ ਬੁਰੀ ਤਰ੍ਹਾਂ shiromani akali dal ਨੂੰ ਹਾਰ ਨਹੀਂ, ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ। ਅਜਿਹੀ ਸਥਿਤੀ ਵਿੱਚ ਸੁਖਬੀਰ ਸਿੰਘ ਬਾਦਲ ਬਠਿੰਡਾ ਜਿੱਤ ਕੇ ਅਕਾਲੀ ਦਲ ਤੇ ਨਹੀਂ ਬਚਾ ਸਕੇ। ਆਪਾਂ ਮੰਨ ਕੇ ਚੱਲਦੇ ਉਹ ਗਿੱਦੜਬਾਹਾ ਵੀ ਜਿੱਤ ਜਾਣ ਤੇ ਅਕਾਲੀ ਦਲ ਨਹੀਂ ਨਾ ਬਚੂਗਾ, ਉਹ ਤੇ ਉਹ ਉਹ ਆਪਣੀ ਪਰਫਾਰਮੈਂਸ ਦੇ ਰਹੇ ਨੇ। ਇੱਕ ਟੱਬਰ ਇੱਕ ਸੀਟ ਜਿੱਤ ਕੇ ਉਹ ਅਕਾਲੀ ਦਲ ਦੀ ਜਿੱਤ ਨਹੀਂ, ਉਹ ਪਰਿਵਾਰ ਦੀ ਜਿੱਤ ਹੋ ਸਕਦੀ ਹੈ। ਤੁਹਾਡੀ ਅਗਵਾਈ ਦੇ ਵਿੱਚ ਪਾਰਟੀ ਨੇ ਚੋਣ ਲੜੀ ਆ, ਉਹਦੇ 'ਚ ਇੰਨੇ ਮਾੜੇ ਨਤੀਜੇ ਆਏ ਨੇ, ਉਹਦੀ ਤੁਹਾਨੂੰ ਜ਼ਿੰਮੇਵਾਰੀ ਲੈਣੀ ਪਏਗੀ। ਹੁਣ ਅਗਰ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੇ ਜਿਹੜੇ ਚਾਹੁੰਦੇ ਨੇ ਕਿ shiromani akali dal ਤੇ ਤਾਂ ਹੀ ਬਚਦਾ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹੇ, ਇਹ ਇੱਕ ਬਹੁਤ ਵੱਡਾ ਭਰ ਭਰਮ ਭੁਲੇਖਾ ਹੁੰਦਾ ਕਿ ਇਵੇਂ ਨਹੀਂ ਹੁੰਦਾ ਕਿ ਮੁਲਾਇਮ ਸਿੰਘ ਯਾਦਵ ਵੇਲੇ ਇਹ ਸੀ ਕਿ ਸਮਾਜਵਾਦੀ ਪਾਰਟੀ ਖਤਮ ਹੋ ਗਈ, ਲੇਕਿਨ ਜਿਵੇਂ ਅਖਿਲੇਸ਼ ਸਿੰਘ ਯਾਦਵ ਨੇ ਕੰਮ ਕੀਤਾ, ਪੈਂਤੀ ਸੈਂਤੀ ਸੀਟਾਂ ਉਹ ਲੈ ਕੇ ਆਇਆ ਪਾਰਲੀਮੈਂਟ ਦੇ ਵਿੱਚ, ਲਾਲ ਟੋਪੀਆਂ ਦਿਖਦੀਆਂ ਪਾਰਲੀਮੈਂਟ ਦੇ ਵਿੱਚ। ਇਹ ਨਹੀਂ ਹੁੰਦਾ ਕਿ ਇੰਦਰਾ ਗਾਂਧੀ ਤੋਂ ਬਾਅਦ ਕਾਂਗਰਸ ਥੋੜ੍ਹਾ ਖਤਮ ਹੋ ਗਈ ਹੈ ਨਾ, ਜਾਂ ਵਾਜਪਾਈ ਜਾਂ ਅਡਵਾਨੀ ਸਾਹਿਬ ਤੋਂ ਬਾਅਦ ਬੀਜੇਪੀ ਥੋੜ੍ਹਾ ਖਤਮ ਹੋ ਗਈ ਹੈ। ਪਰ ਅਕਾਲੀ ਦਲ ਇਹ ਮਹਿਸੂਸ ਕਰਦਾ ਕਿ ਸ਼ਾਇਦ ਅਸੀਂ ਜੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਤਾ ਤੇ ਅਸੀਂ ਪਾਰਟੀ ਨਹੀਂ ਸੰਭਾਲ ਪਾਵਾਂਗੇ। ਅਸਲ 'ਚ ਉਹਨਾਂ ਨੂੰ ਆਪਣੇ ਟੱਬਰਾਂ ਦੀ ਚਿੰਤਾ ਆ ਗਿਆ। ਜਿਸ ਨੇ ਪਾਰਟੀ ਇਹ shiromani akali dal ਜਦੋਂ ਸ਼ੁਰੂ ਤੋਂ ਉੱਨੀ ਸੌ ਵੀਹ 'ਚ ਬਣਿਆ ਸੀ, ਕਿਸੇ ਨੇ ਸੋਚਿਆ ਸੀ ਕਿ shiromani akali dal ਇੱਥੋਂ ਤੱਕ ਚਲੇ ਜਾਏਗਾ? ਕਿੱਡੇ ਵੱਡੇ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਸੰਤ ਫਸੇ ਫਤਿਹ ਸਿੰਘ, ਸੰਤ ਹਰਚੰਦ ਸਿੰਘ ਲੌਂਗੋਵਾਲ, ਸਰਜੀਤ ਸਿੰਘ ਬਰਨਾਲਾ, ਜਗਦੇਵ ਸਿੰਘ ਤਲਵੰਡੀ, ਮੋਹਨ ਸਿੰਘ ਤੋੜ, ਲਹਿਣਾ ਸਿੰਘ ਤੋੜ, ਪ੍ਰਕਾਸ਼ ਸਿੰਘ ਬਾਦਲ, ਸਿਮਰਜੀਤ ਸਿੰਘ ਮਾਨ, ਜਥੇਦਾਰ ਗੁਰਚਰਨ ਸਿੰਘ ਟੌਹੜਾ। ਪਾਰਟੀ ਚੱਲੀ ਹੈ ਨਾ, ਪਾਰਟੀ ਖਤਮ ਤੇ ਨਹੀਂ ਹੋਈ, ਉਹ ਸੰਘਰਸ਼ ਕਰਦੇ ਸੀ। ਲੇਕਿਨ ਜਦੋਂ shiromani akali dal ਦੇ ਵਿੱਚ ਪੰਥਕ ਸੋਚਾਂ ਵਾਲੇ, ਪੰਥਕ ਨੀਤੀਆਂ ਵਾਲੇ ਤੇ ਨੀਅਤ ਵਾਲੇ ਲੋਕ ਹੌਲੀ ਹੌਲੀ ਬਾਹਰ ਹੋ ਗਏ, ਕਾਰੋਬਾਰੀ ਲੋਕ ਆ ਗਏ, ਮਾਫੀਏ ਦੇ ਨਾਲ ਜਿਨ੍ਹਾਂ ਦੇ ਹੱਥ ਮਿਲੇ ਸੀ ਉਹ ਆ ਗਏ, ਉਸ ਤੋਂ ਬਾਅਦ ਅਕਾਲੀ ਦਲ ਦੇ ਹਾਲਾਤ ਇਹੀ ਆ। ਹੁਣ ਪ੍ਰੋਬਲਮ ਇਹ ਹੈ ਕਿ ਜਿਹੜੀ shiromani akali dal ਇੱਕ ਤੇ ਪਾਰਟੀ ਹੈ, ਇੱਕ ਇਹਨਾਂ ਦਾ ਵਪਾਰ ਵੀ ਹੈ। ਜਦੋਂ ਪਾਰਟੀ ਤੇ ਵਪਾਰ ਤੇ ਪਰਿਵਾਰ ਕਲੈਸ਼ ਹੋ ਜੇ ਨਾ, ਤੇ ਫਿਰ ਲਾਜ਼ਮੀ ਤੌਰ ਤੇ ਪਾਰਟੀ ਵਾਸਤੇ ਹਾਲਾਤ ਜਿਹੜੇ ਨੇ ਉਹ ਮਾੜੇ ਹੋ ਜਾਂਦੇ ਨੇ। ਪਰ ਸੁਖਬੀਰ ਸਿੰਘ ਬਾਦਲ ਅਗਰ ਗਿੱਦੜਬਾਹਾ ਜਿੱਤਦੇ ਨੇ, ਉਹਦੇ ਨਾਲ ਇਹ ਨਹੀਂ ਕਿ ਅਕਾਲੀ ਦਲ ਦੀ ਵਾਪਸੀ ਹੋ ਸਕਦੀ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਟੈਸਟ ਆ, ਉਹ ਟੈਸਟ ਤਾਂ ਹੀ ਮੰਨਿਆ ਜਾਊਗਾ ਕਿ ਜੇ ਅਕਾਲੀ ਦਲ ਚੰਗੀ ਪੋਜੀਸ਼ਨ 'ਚ ਆਵੇ। ਹਾਂ, ਜੇ ਉਹਦੀ ਅਗਵਾਈ 'ਚ ਚਾਰ ਦੀਆਂ ਚਾਰ ਸੀਟਾਂ, ਮੰਨ ਲਓ ਜਲੰਧਰ ਵੀ ਜੇ ਪੰਜ ਦੀਆਂ ਪੰਜ ਹੀ ਜਿੱਤੀਆਂ ਜਾਂਦੀਆਂ ਨੇ, ਤੇ ਲੋਕੀ ਕਹਿ ਸਕਦੇ ਕਿ ਅਕਾਲੀ ਦਲ ਵਾਲੇ ਲੋਕੀ ਮੁੜ ਰਹੇ ਨੇ। ਪਰ ਬਠਿੰਡਾ ਤੁਸੀਂ ਜਿੱਤੀ ਹੈਗੀ, ਅਕਾਲੀ ਦਲ ਦੇ ਲੋਕ ਮੁੜੇ ਨਹੀਂ ਹੈਗੇ। ਉਹ ਕੀ ਕਿ ਤੁਹਾਡੀ ਆਪਣੀ ਜੱਦੀ ਸੀਟ ਸੀ, ਸਵਾਦ ਸਥਾਨ ਸੀ ਕਿ ਉਹਦੇ ਨਾਲ ਤੁਸੀਂ ਦੋ ਤਿੰਨ ਸੀਟਾਂ ਹੋਰ ਜਿੱਤ ਕੇ ਆਉਂਦੇ ਹੈਗੇ, ਤੇ ਲੋਕਾਂ ਕਹਿਣਾ ਨਹੀਂ, ਲੋਕਾਂ ਦਾ, ਜਨਤਾ ਦਾ, ਵੋਟਰਾਂ ਦਾ ਅਕਾਲੀ ਦਲ ਵੱਲ ਮੋੜਾ ਪੈ ਗਿਆ। ਲੇਕਿਨ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੀ ਚੁਣੌਤੀ ਹੈ। ਔਰ ਦੂਜੇ ਪਾਸੇ ਇਹ ਵੀ ਹੈ ਕਿ ਜੇ ਡਿੰਪੀ ਢਿੱਲੋਂ ਹੁਣ ਇਲੈਕਸ਼ਨ ਲਗਾਤਾਰ ਲੜਦੇ ਆ ਰਹੇ ਨੇ ਤੇ ਉਹ ਲਗਾਤਾਰ ਹਾਰਦੇ ਰਹੇ ਨੇ, ਉਹਨਾਂ ਦਾ ਵੀ ਹੈ ਕਿ ਇਸ ਵਕਤ ਕਿਤੇ ਨਾ ਕਿਤੇ ਅਸੀਂ raja warring ਦਾ ਕਿਲ੍ਹਾ ਪੁੱਟਣਾ ਉੱਥੋਂ। ਹੁਣ ਉਹ ਕੀ ਉਹ ਕਿਲ੍ਹਾ ਇਸ ਵਾਰ ਪੁੱਟਣਗੇ ਜੇ amrita warring ਉੱਥੋਂ ਇਲੈਕਸ਼ਨ ਲੜਦੇ ਨੇ? ਤੇ ਜੇ ਉਹ ਨਹੀਂ ਲੜਦੇ ਹੈਗੇ ਤੇ ਉਹ ਆਪਣੇ ਕਿਸੇ ਹੋਰ ਵਰਕਰ ਨੂੰ ਦਿੰਦੇ ਹੈਗੇ ਨੇ। ਇਹ ਇਹ ਵੀ ਵੱਡੀ ਸਥਿਤੀ ਹੈਗੀ ਹੈ। ਪਰ ਕੀ ਡਿੰਪੀ ਢਿੱਲੋਂ ਹੋਣੀ ਪ੍ਰਕਾ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਇਲੈਕਸ਼ਨ ਲੜਨ ਦੇਣਗੇ? ਕਿਉਂਕਿ ਅਕਾਲੀ ਦਲ ਨੇ ਫੈਸਲਾ ਕਰਨਾ, ਫਿਰ ਇਹ ਨਹੀਂ ਹੋਊਗਾ ਕਿ ਡਿੰਪੀ ਢਿੱਲੋਂ ਹੋਣੀ ਫਿਰ ਕਿੱਥੇ ਜਾਣਗੇ, ਜਾਂ ਇਹ ਵੀ ਚਰਚਾ ਹੋ ਸਕਦੀ ਕਿ ਡਿੰਪੀ ਢਿੱਲੋਂ ਹੁਣ ਕੀ ਕਿਸ ਪਾਰਟੀ ਬਦਲ ਲੈਣਗੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਸਥਿਤੀ ਸਪਸ਼ਟ ਹੋਣੀ। ਲੇਕਿਨ ਡਿੰਪੀ ਢਿੱਲੋਂ ਦਾ ਤਾਂ ਜ਼ੋਰ ਲੱਗਦਾ ਲੱਗਦਾ, ਪਰ ਜਿਹੜਾ ਉਹਨਾਂ ਦਾ ਛੋਟਾ ਭਰਾ, ਮੇਰੇ ਖਿਆਲ ਉਹਨਾਂ ਦਾ ਸੰਨੀ ਢਿੱਲੋਂ ਆ, ਜਿੰਨਾ ਉਹਨਾਂ ਦਾ ਸ਼ਰੀਕਾ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਨਾਲ, ਉਹਨਾਂ ਤੇ ਕਿਸੇ ਦਾ ਉਹਨਾਂ ਦੀ ਤੇ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ ਕਿ ਅਸੀਂ ਇੱਥੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਕਿਲ੍ਹਾ ਪੁੱਟਣਾ ਹੈਗਾ।
ਜੀ।
ਇਸ ਕਰਕੇ ਉਹ ਭਾਵੇਂ ਆਪ ਲੜਨ ਜਾਂ ਉਹ ਸੁਖਬੀਰ ਸਿੰਘ ਬਾਦਲ ਨੂੰ ਲੜਾਉਣ ਜਾਂ ਉਹ aam aadmi party ਵੱਲੋਂ ਲੜਨ, ਉਹਨਾਂ ਨੇ ਤਾਂ ਉਹ ਸੀਟ ਹਰ ਹਾਲਤ ਦੇ ਵਿੱਚ ਉਹਨਾਂ ਦੀ ਜਿੱਤਣ ਦੀ ਜਿਹੜੀ ਇੱਕ ਮੰਤਵ ਆਗਾ, ਉਸ ਮੰਤਵ ਵਾਸਤੇ ਉਹ ਕਿਸੇ ਨਾਲ ਵੀ ਸਿਆਸੀ ਤੌਰ ਤੇ ਸੌਦਾ ਕਰ ਸਕਦੇ ਨੇ।